ਮਾਤਾ ਜੀ ਤੁਰੋ ਹੁਣ ਥੋੜਾ ਜਿਹਾ।
ਇੱਕ ਵਾਰੀ ਤਾਂ ਪੁੱਤਾਂ ਜਦ ਕਰ ਦਿੰਦਾ ਵੀ ਠੀਕ ਲੱਗਦਾ ਵੀ ਜਣੋ ਆਰਾਮ ਹੈ।
ਹਾਂ, ਮੇਨ ਕਾਰਨ ਇਹ ਆ ਵੀ ਗੋਲੀ ਨਹੀਂ ਦਿੱਤੀ।
ਬਾਕੀ ਹਾਂ ਨਾ, ਗੋਲੀ ਕੋਈ ਦਿੱਤੀ ਨਹੀਂ ਹੈਗੀ ਮੈਨੂੰ।
ਤੁਰੇ ਚੱਲੋ ਮਾਤਾ। ਠੀਕ ਹੈ। ਆਹ ਇਲਾਜ ਹੋਈ ਜਾਂਦਾ ਨਾਲ ਦੀ ਨਾਲ ਆਪਾਂ ਕਰੀ ਜਾਂਦੇ ਆ। ਤੇ ਆਹ ਡਾਕਟਰ ਸਾਹਿਬ ਨਾਲ ਗੱਲ ਕਰ ਰਹੇ ਹਾਂ। ਡਾਕਟਰ ਸਾਹਿਬ, ਇਹ ਕਾਹਦਾ ਇਲਾਜ ਕਰ ਰਹੇ ਹੋ ਜੀ?
ਸਰਵਾਈਕਲ ਦਾ ਕਰ ਰਿਹਾ ਸਰ।
ਆਈ ਵਾਰੀ ਤਿੰਨ ਸੌ ਰੁਪਏ ਲੈਂਦੇ ਨੇ।
ਤਿੰਨ ਸੌ ਲੈਂਦੇ ਨੇ, ਲੋੜਵੰਦ ਤੋਂ ਲੈਂਦੇ ਵੀ ਨਹੀਂ ਜੇ ਕਿਸੇ ਦਾ।
ਠੀਕ।
ਦੱਸ ਦਿੰਦੇ ਹਾਂ ਜੀ ਅਸੀਂ।
ਹੂੰ
ਕਈ ਵਾਰ ਤਾਂ ਬੰਦਾ ਪਹਿਲੀ ਵਾਰ 'ਚ ਠੀਕ ਹੋ ਜਾਂਦਾ, ਕਈ ਵਾਰ ਬੰਦੇ ਨੂੰ ਦੋ ਤਿੰਨ ਮਹੀਨੇ ਵੀ ਲੱਗ ਜਾਂਦੇ ਨੇ, ਕਈ ਵਾਰ ਨੂੰ ਜ਼ਿਆਦਾ ਟਾਈਮ ਵੀ ਲੱਗ ਜਾਂਦਾ।
ਹੂੰ ਹੂੰ
ਰੀਜ਼ਨ ਇਹ ਹੈ ਬੰਦੇ ਦੀ ਬਾਡੀ ਆਪਦੀ ਹੈ ਜੀ।
ਮੈਂ ਚੌਥੇ ਦਿਨ ਆਈ ਹਾਂ ਅੱਜ, ਦੂਜੀ ਵਾਰ ਆਈ ਹਾਂ।
ਠੀਕ ਹੈ। ਦਵਾਈਆਂ ਦਈ ਜਾਂਦੇ ਨੇ ਡਾਕਟਰ ਤੋਂ, ਖਾ ਖਾ ਅੱਕੀ ਜਾਂਦੇ ਹੋ, ਇਹ ਨਹੀਂ ਦਿੰਦੇ।
ਨਾ ਮੈਂ ਤਾਂ
ਇਹਨਾਂ ਨੂੰ ਕੀ ਕਹਿਣਾ ਚਾਹੁੰਦੇ ਮੰਨ ਲਓ?
ਇਹਨਾਂ ਨੂੰ ਧੰਨਵਾਦ।
ਇਹ ਗੱਲ ਸਹੀ ਹੈ ਵੀ ਦਵਾਈ ਤਾਂ ਨਹੀਂ ਦਿੱਤੀ ਕੋਈ? ਗੋਲੀ ਖਾਣ ਨੂੰ ਦਿੱਤੀ ਨਹੀਂ?
ਨਹੀਂ, ਕੋਈ ਦਵਾਈ ਕੋਈ ਦਵਾਈ ਨਹੀਂ ਦਿੱਤੀ ਇਹਨਾਂ ਨੇ, ਕੋਈ ਨਹੀਂ।
ਅਪਰੇਸ਼ਨ ਨੂੰ ਤਾਂ ਨਹੀਂ ਕਿਹਾ ਕੋਈ? ਇਹਨਾਂ ਨੇ ਕੁਝ ਨਹੀਂ ਕਿਹਾ।
ਹਾਂਜੀ,
ਤਿੰਨ ਸੌ ਰੁਪਿਆ ਫੀਸ ਆ ਕਿ ਮੰਨ ਲਓ ਪਰਚੀ ਕੱਟਣ ਦੀ ਫੀਸ ਆ ਜੀ?
ਸਾਡੀ ਟਰੀਟਮੈਂਟ ਕਰਨ ਦੀ ਫੀਸ ਆ, ਸਾਡੇ ਕੋਲ ਕੋਈ ਪਰਚੀ ਪਰਚੀ ਸਾਰਾ ਕੁਛ ਹੈ ਜੀ।
ਵਿੱਚ ਹੀ ਪਰਚੀ ਆ ਗਈ, ਦਵਾਈ ਤਾਂ ਦਿੰਦੇ ਨਹੀਂ ਜੀ, ਐਕਸਰਾ ਵੀ ਨਹੀਂ ਕਰਦੇ, ਅਪਰੇਸ਼ਨ ਨੂੰ ਕਹਿਣਾ ਜੀ
ਨਾ ਜੀ, ਨਾ ਜੀ, ਕੋਈ ਅਪਰੇਸ਼ਨ ਉਪਰੇਸ਼ਨ ਨਹੀਂ ਜੀ, ਬਿਨਾਂ ਅਪਰੇਸ਼ਨ ਤੋਂ ਕਰਦੇ ਹਾਂ ਇਲਾਜ ਜੀ।
ਲੈ ਵੀ। ਤੇ ਆ ਮਿੱਤਰੋ ਗੱਡੀਆਂ ਦਾ ਢੇਰ ਕਾਹਦੇ ਖਾਤਰ ਲੱਗਿਆ ਉਰੇ ਸਵੇਰੇ ਸਵੇਰੇ? ਤਿੰਨ ਸੌ ਰੁਪਏ 'ਚ ਇੱਥੇ ਮੈਂ ਸੁਣਿਆ ਵੀ ਇਲਾਜ ਹੁੰਦਾ। ਕਿੰਨੇ ਵਾਰੀ ਆਉਣਾ ਪਊ ਤੁਹਾਨੂੰ ਅੰਦਰ ਗੱਲਬਾਤ ਦੱਸ ਦਿਆਂ। ਜੇ ਤੁਹਾਡੀ ਲੱਤ 'ਚ ਦਰਦ ਆ, ਮੋਢਾ, ਗੋਡਾ, ਜੋੜ, ਢੂਹੀ, ਕਿਤੇ ਵੀ ਪ੍ਰੋਬਲਮ ਆ, ਨਾ ਤਾਂ ਅਪਰੇਸ਼ਨ ਹੁੰਦਾ, ਨਾ ਹੀ ਮੰਨ ਲਾ ਐਕਸਰੇ ਸੀ ਜੀ ਹੁੰਦੀ ਆ, ਤੇ ਸਭ ਤੋਂ ਵੱਡੀ ਗੱਲ ਦਵਾਈ ਇੱਕ ਵੀ ਨਹੀਂ ਦਿੱਤੀ ਜਾਂਦੀ, ਗੋਲੀ ਨਹੀਂ ਦਿੱਤੀ ਜਾਂਦੀ। ਤੇ ਇੱਧਰ ਦੂਰੋਂ ਦੂਰੋਂ ਬੈਠੇ ਨੇ। ਮੈਂ ਖੜਾ ਇਸ ਟਾਈਮ ਪਟਿਆਲੇ ਦੇ ਵਿੱਚ, ਮਾਤਾ ਨੂੰ ਪੁੱਛਣਾ। ਮਾਤਾ ਕਿੱਥੋਂ ਆਏ ਤੁਸੀਂ ਜੀ?
ਅਸੀਂ ਫਰੀਦਕੋਟ ਤੋਂ ਜੀ।
ਫਰੀਦਕੋਟ ਤੋਂ।
ਹਾਂਜੀ।
ਮੰਨ ਲਾ ਤਿੰਨ ਸੌ ਢਾਈ ਸੌ ਕਿਲੋਮੀਟਰ ਹੋ ਮੈਨੂੰ ਤਾਂ ਲੱਗਦਾ ਵੱਧ ਘੱਟ।
ਹਾਂ ਜੀ।
ਤੇ ਮਾਤਾ ਤੁਸੀਂ ਕੀ ਕਹਿਣਾ ਚਾਹੁੰਦੇ, ਪਹਿਲਾਂ ਵੀ ਆਏ ਹੋ?
ਪਹਿਲਾਂ ਵੀ ਆਏ ਜੀ।
ਪਹਿਲਾਂ ਹੋਰ ਡਾਕਟਰਾਂ ਕੋਲ ਵੀ ਬਹੁਤ ਗਏ ਸੀ, ਇਲਾਜ ਹੋਇਆ ਕਿ ਨਹੀਂ ਪਹਿਲਾਂ?
ਬਹੁਤ ਕੋਲੇ ਗਏ, ਹੋ ਨਹੀਂ ਹੋਇਆ ਜੀ।
ਮੰਨ ਲਓ ਹੁਣ ਤੁਸੀਂ ਕੀ ਕਹਿਣਾ, ਇੱਥੇ ਕਿੰਨੇ ਵਾਰੀ ਆਏ?
ਇੱਥੇ ਦੂਜੀ ਦੂਜੀ ਵਾਰ ਆਏ ਹਾਂ।
ਪੈ ਗਿਆ ਫਰਕ ਕੁਛ ਨਾ ਕੁਛ?
ਹਾਂਜੀ ਹਾਂਜੀ।
ਫਿਰ ਤੁਸੀਂ ਕੀ ਕਹਿਣਾ ਚਾਹੁੰਦੇ, ਹਸਪਤਾਲ ਪਟਿਆਲਾ ਦੂਰ ਵਾਲੀ ਪੈ ਗਿਆ, ਹਸਪਤਾਲ ਬਰਨਾਲੇ ਖੁੱਲਣਾ ਚਾਹੀਦਾ ਹੈ।
ਬਾਹਲੀ ਦੂਰ ਪੈ ਗਿਆ।
ਹਸਪਤਾਲ ਨਹੀਂ, ਇੱਕ ਕਲੀਨਿਕ ਕਹਿ ਸਕਦੇ, ਡਾਕਟਰ ਵੀ ਨੇ ਉੱਥੇ। ਅੰਦਰ ਆ ਜਾ ਮਿੱਤਰੋ। ਅੱਜ ਨਾ ਆਪਾਂ ਗੋਡਿਆਂ ਦੇ ਜੋੜ ਤੇ ਗੱਲਬਾਤ ਕਰਾਂਗੇ। ਹਾਂਜੀ, ਤੇ ਗੋਡਿਆਂ ਦੇ ਜੋੜ ਤੇ ਗੱਲਬਾਤ ਕਰਾਂਗੇ। ਪੋਰਸ਼ਨ ਆ ਗਿਆ ਅੰਦਰਲਾ ਇੱਥੇ। ਬਾਬਾ ਸਤਿ ਸ਼੍ਰੀ ਅਕਾਲ। ਇੱਕ ਵਾਰੀ ਹੋਰ ਦੱਸ, ਕਿੱਥੋਂ ਆਏ ਜੀ?
ਅਸੀਂ ਬਰਨਾਲੇ ਤੋਂ ਆਏ।
ਤੁਹਾਨੂੰ ਕੀ ਪ੍ਰੋਬਲਮ ਸੀ ਬਾਬਾ?
ਮੇਰੇ ਗੋਡੇ ਦੀ ਅਤੇ ਇੱਧਰ ਲੱਤ 'ਚ ਦਰਦ ਹੁੰਦਾ ਸੀ।
ਕੁਛ ਦਿਨੋਂ ਜੀ ਫਰਕ ਪਿਆ?
ਹਾਂਜੀ,
ਕਿੰਨੇ ਵਾਰੀ ਆਏ ਹੋ ਜੀ?
ਪੰਜਵੀਂ ਵਾਰ ਜੀ।
ਇਹ ਗੱਲ ਸਹੀ ਹੈ ਵੀ ਦਵਾਈ ਤਾਂ ਨਹੀਂ ਦਿੱਤੀ ਕੋਈ? ਗੋਲੀ ਖਾਣ ਨੂੰ ਦਿੱਤੀ ਨਹੀਂ?
ਨਹੀਂ, ਕੋਈ ਦਵਾਈ ਕੋਈ ਦਵਾਈ ਨਹੀਂ ਦਿੱਤੀ।
ਅਪਰੇਸ਼ਨ ਨੂੰ ਤਾਂ ਨਹੀਂ ਕਿਹਾ ਕੋਈ?
ਬਰਨਾਲੇ ਡਾਕਟਰਾਂ ਨੇ ਕਿਹਾ ਸੀ, ਇਹਨਾਂ ਨੇ ਕੋਈ ਨਹੀਂ।
ਇਹਨਾਂ ਨੇ ਕੁਛ ਨਹੀਂ ਕਿਹਾ, ਕੋਈ ਅਪਰੇਸ਼ਨ ਨਹੀਂ ਕਹਿੰਦੇ।
ਹਾਂਜੀ, ਕੋਈ ਅਪਰੇਸ਼ਨ ਨਾ, ਕੋਈ ਐਕਸਰਾ ਇੱਥੇ ਨਹੀਂ ਕਰਿਆ, ਬਰਨਾਲੇ ਕਰਾਏ ਸੀ ਪਹਿਲਾਂ।
ਐਕਸਰਾ ਉਕਸਰਾ ਤਾਂ ਨਹੀਂ ਕੀਤਾ ਕੋਈ? ਥੈਰੇਪੀ ਕੋਈ ਕਰਤੀ ਹੱਥ ਨਾਲ?
ਹਾਂ, ਕੱਲ੍ਹ ਇੱਥੇ
ਹੋਰ ਵੀ ਕਿਹਾ ਹੋਇਆ ਉਹਨੂੰ? ਆਈ ਵਾਰੀ ਤੈਨੂੰ ਸਰ ਗੋਡੇ ਮੰਨ ਲਓ ਦੁਖਦੇ ਸੀ ਮਾਤਾ ਜੀ?
ਹਾਂਜੀ।
ਹਾਂ ਬੇਟਾ, ਦੁੱਖ ਦੇ ਦੂਸ ਮੈਨੂੰ ਤਾਂ ਚਾਰ ਸਾਲ ਹੋ ਗਏ ਖਾਂਦੀ ਨੂੰ ਦਵਾਈਆਂ।
ਠੀਕ ਹੈ। ਪਹਿਲਾਂ ਤੁਸੀਂ ਦਵਾਈਆਂ ਵੀ ਖਾਧੀਆਂ ਹੋਣਗੀਆਂ ਤੁਸੀਂ ਤੋਂ? ਠੀਕ ਆ।
ਇੱਥੇ ਇੱਥੇ ਮੈਂ ਦੂਜੀ ਵਾਰ ਆਈ ਹਾਂ, ਮੇਰੀ ਭਰਜਾਈ ਠੀਕ ਹੋ ਗਈ।
ਇੱਥੇ ਕਿਵੇਂ ਯਕੀਨ ਵੱਜਿਆ ਜੀ ਫਿਰ ਹੁਣ?
ਆ ਆ।
ਅੱਛਾ, ਰੁਪਏ ਲੈਂਦੇ ਨੇ।
ਤਿੰਨ ਸੌ ਲੈਂਦੇ ਨੇ, ਲੋੜਵੰਦ ਤੋਂ ਲੈਂਦੇ ਵੀ ਨਹੀਂ ਜੇ ਕਿਸੇ ਦਾ।
ਠੀਕ ਹੈ। ਲੋੜਵੰਦ ਤੋਂ ਮੈਨੂੰ ਇਹ ਲੱਗਦਾ ਇੱਕ ਇੱਕ ਇਹ ਸ਼ਾਇਦ ਐ ਪਤਾ ਲੱਗ ਗਿਆ ਵੀ ਅਠਾਰਾਂ ਸਾਲ ਤੋਂ ਘੱਟ ਵਾਲੇ ਦੇ ਪੈਸਾ ਕੋਈ ਨਹੀਂ ਲੈਂਦੇ। ਇਹ ਵੀ ਅੰਦਰ ਗੱਲਬਾਤ ਕਰਾਂਗੇ। ਤੇ ਅੰਦਰ ਆਪਾਂ ਪਹੁੰਚ ਗਏ। ਇਹ ਵੀ ਅੰਦਰ ਦਿਖਾਉਣਾ ਜਿੱਥੇ ਡਾਕਟਰ ਸਾਹਿਬ ਦੀ ਪੂਰੀ ਟੀਮ ਬੈਠੀ ਆ।
ਇੱਥੇ ਇਲਾਜ ਹੋ ਰਿਹਾ, ਮਤਲਬ ਕਿਸੇ ਦੇ ਗੋਡੇ 'ਚ ਦਰਦ ਸੀ, ਕਿਸੇ ਦੀ ਲੱਤ 'ਚ ਦਰਦ ਸੀ। ਤੇ ਬਾਰੇ ਤੁਹਾਨੂੰ ਮੈਂ ਦੱਸਿਆ ਸੀ ਵੀ ਫੀਸ ਪਤਾ ਨਹੀਂ ਓ ਪੀ ਡੀ ਦੀ ਆ। ਤੇ ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ ਜੀ।
ਸਤਿ ਸ਼੍ਰੀ ਅਕਾਲ ਜੀ।
ਇਹ ਤਿੰਨ ਸੌ ਰੁਪਈਆ ਫੀਸ ਆ ਕਿ ਮੰਨ ਲਓ ਪਰਚੀ ਕੱਟਣ ਦੀ ਫੀਸ ਆ ਜੀ?
ਸਾਡੀ ਟਰੀਟਮੈਂਟ ਕਰਨ ਦੀ ਫੀਸ ਆ, ਸਾਡੇ ਕੋਲ ਕੋਈ ਪਰਚੀ ਪੁਰਚੀ ਸਾਰਾ ਕੁਛ ਹੈ ਜੀ।
ਵਿੱਚ ਹੀ ਪਰਚੀ ਆ ਗਈ, ਦਵਾਈ ਤਾਂ ਦਿੰਦੇ ਨਹੀਂ ਜੀ, ਐਕਸਰਾ ਵੀ ਨਹੀਂ ਕਰਦੇ, ਅਪਰੇਸ਼ਨ ਨੂੰ ਕਹਿੰਦੇ ਹੋ ਜੀ?
ਨਾ ਜੀ। ਨਾ ਜੀ। ਕੋਈ ਅਪਰੇਸ਼ਨ ਉਪਰੇਸ਼ਨ ਨਹੀਂ ਜੀ, ਬਿਨਾਂ ਅਪਰੇਸ਼ਨ ਤੋਂ ਕਰਦੇ ਹਾਂ ਇਲਾਜ ਜੀ।
ਲੈ ਵੀ। ਫਿਰ ਇਲਾਜ ਕਾਹਦਾ ਕਾਹਦਾ ਇੱਕ ਵਾਰੀ ਤਾਂ ਇਹ ਦੱਸ ਦਿਓ ਜੀ।
ਜੋੜਾਂ ਦਾ ਇਲਾਜ ਕਰਦੇ ਹਾਂ ਅਸੀਂ।
ਹੱਡੀ ਦਾ ਕੋਈ ਰੀੜ੍ਹ ਦੀ ਹੱਡੀ 'ਚ ਪ੍ਰੋਬਲਮ ਆ ਗਈ?
ਹਾਂਜੀ, ਰੀੜ੍ਹ ਦੀ ਹੱਡੀ ਦਾ, ਗੋਡਿਆਂ ਦਾ, ਮੋਢਿਆਂ ਦਾ, ਸਰਵਾਈਕਲ, ਕੋਈ ਵੀ ਨਸ ਦਾ ਵੀ ਹੋਵੇ, ਕਿਸੇ ਵੀ ਤਰ੍ਹਾਂ ਦਾ ਮਸਲ ਖਰਾਬ ਹੋਵੇ, ਇਹਨਾਂ ਸਾਰੀਆਂ ਚੀਜ਼ਾਂ ਦਾ ਅਸੀਂ ਇਲਾਜ ਕਰਦੇ ਹਾਂ।
ਹੂੰ ਇਹ ਇਹ ਕਾਹਦਾ ਇਲਾਜ ਕਰ ਰਹੇ ਹੋ ਜੀ?
ਗੋਡਿਆਂ ਦਾ ਇਲਾਜ ਕਰ ਰਹੇ ਹਾਂ ਜੀ ਅਸੀਂ।
ਠੀਕ ਹੈ, ਗੋਡੇ ਮੰਨ ਲਓ ਦੁਖਦੇ ਸੀ ਮਾਤਾ ਜੀ?
ਹਾਂਜੀ।
ਹਾਂ ਬੇਟਾ, ਦੁਖਦੇ ਸੀ ਦੁਸ ਮੈਨੂੰ ਤਾਂ ਚਾਰ ਸਾਲ ਹੋ ਗਏ ਖਾਂਦੀ ਨੂੰ ਦਵਾਈਆਂ।
ਠੀਕ ਹੈ, ਪਹਿਲਾਂ ਤੁਸੀਂ ਦਵਾਈਆਂ ਵੀ ਖਾਧੀਆਂ ਹੋਣਗੀਆਂ ਤੁਸੀਂ ਤੋਂ?
ਇੱਥੇ ਇੱਥੇ ਮੈਂ ਦੂਜੀ ਵਾਰ ਆਈ ਹਾਂ, ਮੇਰੀ ਭਰਜਾਈ ਠੀਕ ਹੋ ਗਈ।
ਠੀਕ ਹੈ, ਇੱਥੇ ਕਿਵੇਂ ਯਕੀਨ ਵੱਜਿਆ ਜੀ ਫਿਰ ਹੁਣ?
ਆ ਆ ਬੈਠੇ ਹਾਂ ਇੱਥੇ।
ਅੱਛਾ, ਲੈ ਵੀ ਸੱਜਣੋ ਇਹ
ਹਾਂ, ਇੱਥੇ ਮੇਰੀ ਭਰਜਾਈ ਠੀਕ ਹੋ ਗਈ, ਇਹਨਾਂ ਨੇ ਫਿਰ ਮੈਨੂੰ ਲਿਆਂਦਾ, ਮੇਰੇ ਭਾਈ ਭਰਜਾਈ ਨੇ। ਹੁਣ ਦੂ
ਹੂੰ ਲੈ ਫਿਰ ਤੁਸੀਂ ਭਰਜਾਈ ਨੂੰ ਵੀ ਕਹਿ ਰਹੇ ਹੋ ਨਾ ਵੀ ਮਤਲਬ ਕਿ ਤੁਹਾਨੂੰ ਚੰਗੇ ਥਾਂ ਤੇ ਲੈ ਕੇ ਆਏ ਨੇ।
ਹਾਂ ਹਾਂ ਨਾ, ਮੇਰਾ ਭਾਈ ਭਰਜਾਈ ਬਹੁਤ ਚੰਗੇ ਨੇ।
ਇੱਕ ਨਾ ਡਾਕਟਰ ਜੀ, ਆਪਾਂ ਪਹਿਲਾਂ ਵਾਲੀ ਵੀਡੀਓ 'ਚ ਇਲਾਜ ਕੀਤਾ ਸੀ, ਮੰਨ ਲਓ ਵੀ ਲੱਤ 'ਚ ਦਰਦ ਆ, ਤੁਸੀਂ ਸਾਰਾ ਦੱਸਿਆ ਸੀ, ਕੋਈ
ਹਾਂ।
ਹਾਂਜੀ,
ਸਾਨੂੰ ਗੋਡਾ ਰਿਲੇਟਡ ਵੀ ਸਾਰੀ ਜਾਣਕਾਰੀ ਦੇਵੋਗੇ ਜੀ?
ਬਿਲਕੁਲ ਦੇਵਾਂਗੇ ਜੀ, ਗੋਡੇ ਰਿਲੇਟਡ ਸਾਰੀ ਜਾਣਕਾਰੀ।
ਜੀ ਮਿੱਤਰੋ, ਜੁੜੇ ਰਹੋ ਵੀਡੀਓ 'ਚ, ਤੁਹਾਨੂੰ ਪੂਰੀ ਜਾਣਕਾਰੀ ਦੇਵਾਂਗੇ। ਠੀਕ ਨਾ, ਆਪਾਂ ਇੱਥੇ ਕੱਟ ਲਾਵਾਂਗੇ ਡਾਕਟਰ ਸਾਹਿਬ, ਇੱਥੇ ਹੀ ਗੱਲਬਾਤ ਕਰਾਂਗੇ।
ਕਰ ਲਓ, ਇੱਥੇ ਹੀ ਵਧੀਆ ਚੱਲ ਰਿਹਾ।
ਬਈ ਸਾਫ਼ ਆ ਰਹੀ ਸੀ ਨਾ? ਸਾਫ਼ ਆਈ ਜਾਂਦੀ ਹੈ ਵੀਡੀਓ? ਹਾਂ, ਐਂਗਲ ਚੇਂਜ ਕਰਕੇ ਫਿਰ ਇੱਧਰ ਲਈ ਥੋੜਾ ਜਿਹਾ ਹਿਲਿਆ ਵਾਲਾ ਐਂਗਲ ਇੱਧਰੋਂ ਐ ਨੂੰ ਘੁੰਮਦਾ ਕਰ ਲਾ। ਇੱਕ ਮੰਨ ਲਓ ਆਪਾਂ ਉਹ ਜਿਹੜਾ ਨੁਕਸਾ ਉਹਦੇ ਤੇ ਅੱਜ ਗੱਲਬਾਤ ਕਰਾਂਗੇ ਜੀ। ਗੋਡਿਆਂ ਦਾ ਮੈਨੂੰ ਦੱਸ ਦਿਓ, ਤੁਹਾਡੇ ਕੋਲ ਕਿਹੜੇ ਕਿਹੜੇ ਮਰੀਜ਼ ਆਉਂਦੇ ਹੁੰਦੇ ਨੇ ਜੀ?
ਗੋਡਿਆਂ ਦੇ ਸਾਡੇ ਕੋਲ ਉਹ ਮਰੀਜ਼ ਆਉਂਦੇ ਨੇ ਜਿਹਨਾਂ ਨੂੰ ਡਾਕਟਰ ਅਪਰੇਸ਼ਨ ਕਹਿ ਦਿੰਦੇ ਨੇ।
ਜਿਹੜੇ ਨੂੰ ਐਂ ਕਹਿੰਦੇ ਨੇ ਵੀ ਗਰੀਸ ਮੁੱਕ ਗਿਆ, ਇਹ ਕੀ ਹੁੰਦੀ ਕੀ ਜੇ ਸ਼ੁਰੂ ਤੋਂ ਗੱਲਬਾਤ ਦੇਖੀਏ ਵੀ।
ਹਾਂਜੀ। ਜਦੋਂ ਜੀ ਦੋ ਜਿਹੜੇ ਜੋੜ ਹੁੰਦੇ ਨੇ ਗੋਡੇ ਵਾਲੇ, ਇਹ ਆਪਸ 'ਚ ਭਿੜਨ ਲੱਗ ਜਾਂਦੇ ਆ।
ਹਾਂ ਹੂੰ
ਇਹਦੇ ਵਿੱਚ ਇੱਕ ਗੱਦੀ ਟਾਈਪ ਮਨਿਸਕਸ ਹੁੰਦੀ ਹੈ, ਜਿਹਨੂੰ ਗਰੀਸ ਕਹਿ ਦਿੰਦੇ ਨੇ ਪੰਜਾਬੀ 'ਚ।
ਜੀ ਹਾਂ ਹਾਂ ਜੀ ਜੀ
ਜਦੋਂ ਉਹ ਖਤਮ ਹੋ ਜਾਂਦੀ ਹੈ ਨਾ ਜੀ, ਖਤਮ ਹੋਣ ਦੇ ਨਾਲ ਗੋਡਾ ਆਪਸ 'ਚ ਟੱਚ ਹੋ ਜਾਂਦਾ ਅਤੇ ਡਾਕਟਰ ਸਾਹਿਬ ਕਹਿੰਦੇ ਨੇ ਵੀ ਹੁਣ ਤਾਂ ਅਪਰੇਸ਼ਨ ਹੋਊਗਾ।
ਹੂੰ ਜਦੋਂ ਬਹਿਣੇ ਆਪਾਂ ਪੜਾਕੇ ਪੈਂਦੇ ਨੇ ਜਾਂ ਉਹ 'ਚ ਜੀ।
ਪਟਾਕੇ ਪੈਣਾ ਕੋਈ ਨੁਕਸਾਨ ਨਹੀਂ ਹੁੰਦਾ। ਠੀਕ ਹੈ, ਜਦੋਂ ਮਤਲਬ ਕਿ ਗਰੀਸ ਖਤਮ ਹੋ ਜਾਂਦੀ ਹੈ, ਗੋਡਿਆਂ 'ਚ ਸਪੇਸ ਖਤਮ ਹੋ ਜਾਂਦੀ ਹੈ, ਅਸੀਂ ਉਸ ਚੀਜ਼ ਦਾ ਇਲਾਜ ਕਰਦੇ ਹਾਂ ਜੀ।
ਹੂੰ ਹੂੰ ਤੁਸੀਂ ਫਿਰ ਹੁਣ ਐਵੇਂ ਵੀ ਦੱਸ ਦਿਓ, ਤੁਹਾਡੇ ਕੋਲ ਇਲਾਜ ਤਾਂ ਗੋਡਿਆਂ ਦਾ ਸਹੀ ਆ, ਇਹ ਫਿਰ ਗਰੀਸ ਖਤਮ ਹੋਣ ਦੇ ਕਾਰਨ ਵੀ ਦੱਸ ਦੋਗੇ ਕਿਉਂ ਹੁੰਦਾ ਜੀ?
ਹਾਂਜੀ, ਬਿਲਕੁਲ ਦੱਸ ਦਾਂਗੇ ਜੀ ਕਾਰਨ।
ਜੀ ਜੀ
ਦੇਖੋ ਜੀ, ਇੱਕ ਨਾਰਮਲ ਜੇ ਆਪਾਂ ਜਨਰਲ ਕਾਰ ਕਾਰਨ 'ਤੇ ਜਾਈਏ, ਹਾਂ ਜੀ, ਮੋਟਾ ਜਿਹਾ ਕਾਰਨ, ਆਪਣੇ ਰੀੜ੍ਹ ਦੀ ਹੱਡੀ 'ਚੋਂ ਨਾੜਾਂ ਆਉਂਦੀਆਂ ਲੱਤਾਂ ਦੇ ਵਿੱਚ ਆਉਂਦੀਆਂ ਨੇ।
ਹੂੰ ਮੋਟਾ ਜਿਹਾ। ਹੂੰ ਸਿੱਧੀਆਂ ਜਾਂਦੇ ਨੇ ਜੀ।
ਜਦੋਂ ਉੱਥੋਂ ਕੋਈ ਵੀ ਨਰਵਸ ਸਿਸਟਮ ਬਲੋਕ ਹੋ ਜਾਂਦਾ, ਉਦੋਂ ਮਤਲਬ ਕਿ ਸਰਕੂਲੇਸ਼ਨ ਗੋਡਿਆਂ 'ਚੋਂ ਘੱਟ ਜਾਂਦਾ।
ਹੂੰ ਖੂਨ ਦਾ ਦਬਾਅ ਘੱਟ ਜਾਂਦਾ।
ਹਾਂ, ਉਹ ਘਟਣ ਦੇ ਨਾਲ ਗੋਡਿਆਂ ਦੇ ਵਜਨ ਜ਼ਿਆਦਾ ਪੈਣ ਕਰਕੇ ਜਿਹੜੀ ਇਹਦੇ ਵਿੱਚ ਗ ਉਹ ਹੁੰਦੀ ਹੈ ਮਨਿਸਕਸ ਗਰੀਸ ਹੁੰਦੀ ਹੈ ਜਿਹੜੀ, ਉਹ ਖਤਮ ਹੋ ਜਾਂਦੀ ਹੈ, ਗੋਡੇ ਆਪਸ 'ਚ ਟੱਚ ਹੋ ਜਾਂਦੇ ਨੇ।
ਹੂੰ ਹੂੰ ਜੀ।
ਠੀਕ ਹੈ ਜੀ, ਪਹਿਲਾ ਕਾਰਨ ਇਹ ਆ। ਦੂਜਾ ਕਾਰਨ ਇਹ ਆ, ਚੱਲਦੇ ਫਿਰਦੇ ਆਪਣਾ ਪੈਰ ਘੁੰਮ ਗਿਆ, ਗੋਡਾ ਮੁੜ ਗਿਆ, ਮੋਚ ਮੋਚ ਆ ਗਈ ਟਾਈਪ ਹੈ ਨਾ।
ਹੂੰ ਹੂੰ ਜੀ ਜੀ
ਜਦੋਂ ਟਵਿਸਟ ਹੋ ਜਾਂਦਾ ਉਦੋਂ ਵੀ ਗੋਡਾ ਹੱਡ ਦੇ ਨਾਲ ਹੱਡ ਜੁੜ ਜਾਂਦਾ।
ਹੂੰ
ਜਦੋਂ ਇਹ ਚੀਜ਼ ਹੁੰਦੀ ਆ ਤਾਂ ਨੋਰਮਲ ਜਿਹੀ ਦਿੱਕਤ ਆ, ਸਾਰਾ ਸਿਸਟਮ ਹੀ ਖਤਮ ਹੋ ਜਾਂਦਾ ਗੋਡੇ 'ਚੋਂ।
ਹੂੰ
ਹੱਡ ਨਾਲ ਜਦੋਂ ਹੱਡ ਭਿੜਨ ਲੱਗ ਗਿਆ ਜੀ, ਤਾਂ ਗੋਡੇ ਦਾ ਅਪਰੇਸ਼ਨ ਹੋਣਾ ਲਾਜ਼ਮੀ ਕਹਿ ਦਿੰਦੇ ਨੇ ਉਹ।
ਜੀ ਹੂੰ ਤੇ ਅਪਰੇਸ਼ਨ ਨਾਲ ਕੋਈ ਹੱਲ ਹੋ ਜਾਂਦਾ ਵੀ ਮੰਨ ਲਓ ਗੋਡੇ ਦਾ ਅਪਰੇਸ਼ਨ ਕਰਤਾ, ਇਹਦੇ ਬਾਅਦ ਹੱਲ ਹੋ ਗਿਆ?
ਹਾਂਜੀ, ਗੋਡੇ ਦਾ ਅਪਰੇਸ਼ਨ ਕਰਕੇ ਉਹਨਾਂ ਦਾ ਗੋਡਾ ਸਟੀਲ ਦਾ ਪਾ ਦੇਣਾ ਸਾਰਾ।
ਹੂੰ ਠੀਕ ਹੈ।
ਠੀਕ ਹੈ, ਉਹ ਕਿਹੜਾ ਬੰਦੇ ਦਾ ਆਪਣਾ ਗੋਡਾ ਜੀ।
ਠੀਕ ਹੈ, ਅਸਲ ਜੈਨੂਅਨ ਚੀਜ਼ ਕਰੀ ਨਹੀਂ, ਸਿਸਟਮ ਹੀ ਬਦਲਦਾ ਸਾਰਾ।
ਜੈਨੂਅਨ ਚੀਜ਼ ਖਤਮ ਕਰ ਦੇਣੀ ਉਹਨਾਂ ਨੇ। ਹਾਂ ਜੀ ਹਾਂ, ਠੀਕ ਹੈ।
ਹੂੰ।
ਫਿਰ ਤਾਂ ਇਹੀ ਕਈਆਂ ਨੂੰ ਸੂਤ ਆ ਜਾਂਦੀ ਹੈ ਕਹਾਣੀ, ਕਈਆਂ ਨੂੰ ਨਹੀਂ ਆਉਂਦੀ।
ਲੈ ਵੀ ਸਭ ਤੋਂ
ਘੋੜੇ ਵਰਗੇ ਹੋ ਗਏ, ਕਈਆਂ ਤਾਂ ਕਹਿੰਦੇ ਘੋੜੇ ਵਰਗੇ, ਕਈ ਕਹਿੰਦੇ ਸੌਦੂ ਵੀ ਮਾਰੇ ਗਏ।
ਹਾਂ, ਮਤਲਬ ਕਿ ਡਾਕਟਰ ਮੈਨੂੰ ਐਂ ਦੱਸ ਐਂ ਦੱਸੋ ਜੀ, ਮੰਨ ਲਓ ਗੋਡੇ ਦਾ ਗੋਡਾ ਮੂਵ ਹੋਣ ਨਾਲ ਤੁਸੀਂ ਕਹਿੰਦਾ ਕੋਈ ਨੁਕਸ ਪੈ ਗਿਆ, ਕੋਈ ਇਹੋ ਜਿਹਾ ਵੀ ਨੁਕਸ ਆ ਕੋਈ ਰੀੜ੍ਹ ਦੀ ਹੱਡੀ 'ਚ, ਜਾਂ ਤੁਸੀਂ ਆਪਦੀ ਅੰਦਰੂਨੀ ਗੱਲ ਦੱਸ ਦਿਓ ਵੀ ਚੂਲੇ ਤੇ ਰੀੜ੍ਹ ਦੀ ਹੱਡੀ ਦੇ ਨੁਕਸ ਕਾਰਨ ਗੋਡਿਆਂ 'ਚ ਦਰਦ ਵਗ ਗਿਆ, ਉਹ ਲੋਕ ਗੋਡਿਆਂ ਦਾ ਤਾਂ ਇਲਾਜ ਹੀ ਕਰਾਈ ਜਾਂਦੇ ਨੇ, ਇੱਥੋਂ ਇਲਾਜ ਨਹੀਂ ਕਰਾਉਂਦੇ।
ਹੂੰ। ਮੈਂ ਹਾਂ, ਮੈਂ ਤੁਹਾਨੂੰ ਹੁਣ ਉਹੀ ਚੀਜ਼ ਦੱਸੀ ਆ ਨਾ, ਸਾਡੇ ਵੱਲੋਂ ਕੀ ਕਰਿਆ ਜਾਂਦਾ, ਪਹਿਲਾਂ ਮੇਨ ਚੀਜ਼ 'ਤੇ ਫੋਕਸ ਕਰਿਆ ਜਾਂਦਾ, ਰੀੜ੍ਹ ਦੀ ਹੱਡੀ 'ਤੇ।
ਜੀ। ਹੂੰ।
ਪਹਿਲਾਂ ਰੀੜ੍ਹ ਦੀ ਹੱਡੀ ਦੇਖਦੇ ਹਾਂ ਅਸੀਂ।
ਨਹੀਂ, ਕੋਈ ਮਾਤਾ ਗੋਡੇ ਦਿਖਾਉਣ ਆ ਗਈ, ਤੁਸੀਂ ਗੋਡੇ ਨਹੀਂ ਦੇਖਦੇ, ਰੀੜ੍ਹ ਦੀ ਹੱਡੀ ਵੀ ਪਹਿਲਾਂ ਚੈੱਕ ਕਰ।
ਹਾਂ, ਬਹੁਤ ਬੰਦਿਆਂ ਨਾਲ ਅਸੀਂ ਐਵੇਂ ਕਰਿਆ ਜੀ। ਹੁਣ ਮਾਤਾ ਦਾ ਸਾਫ ਪਤਾ ਲੱਗ ਰਿਹਾ ਵੀ ਗੋਡੇ 'ਚ ਨੁਕਸ ਹੈਗਾ, ਠੀਕ ਹੈ, ਪਰ ਜਦੋਂ ਸਾਨੂੰ ਗੋਡਾ ਦੇਖ ਕੇ ਹੀ ਪਤਾ ਲੱਗ ਜਾਂਦਾ ਵੀ ਬੰਦੇ ਦੇ ਗੋਡੇ 'ਚ ਨੁਕਸ ਨਹੀਂ ਹੈ, ਗੋ ਬੰਦੇ ਦੀ ਰੀੜ੍ਹ ਦੀ ਹੱਡੀ 'ਚ ਨੁਕਸ ਹੈ।
ਹੂੰ ਹੂੰ ਜੀ।
ਫਿਰ ਅਸੀਂ ਪਹਿਲਾਂ ਰੀੜ੍ਹ ਦੀ ਹੱਡੀ ਦਾ ਟਰੀਟਮੈਂਟ ਕਰਦੇ ਹਾਂ, ਫਿਰ ਗੋਡੇ ਦਾ ਕਰਦੇ ਹਾਂ।
ਫਿਰ ਇਹੀ ਕਾਰਨ ਆ ਜਿਹੜਾ ਗੋਡੇ 'ਚ ਨੁਕਸ ਹੁੰਦਾ ਅਪਰੇਸ਼ਨ ਕਰਾਉਂਦੇ ਫਿਰ ਵੀ ਨਹੀਂ ਠੀਕ ਹੁੰਦੇ।
ਹਾਂਜੀ ਹਾਂ, ਇਹੀ ਕਾਰਨ ਹੈ ਜੀ ਮੇਨ।
ਹੂੰ। ਲੈ ਵੀ ਸੱਜਣੋ, ਮੇਨ ਕਾਰਨ ਤਾਂ ਇਹ ਆ, ਤੁਸੀਂ ਉਰੇ ਦਿਖਾਉਣ ਆਏ ਗੋਡਾ, ਇਹ ਸਿੱਧਾ ਤੁਹਾਡਾ ਗੋਡੇ ਦੇ ਹੱਥ ਲਾ ਕੇ ਰੀੜ੍ਹ ਦੀ ਹੱਡੀ ਚੂਲਾ ਸਾਰਾ ਕੁਝ ਚੈੱਕ ਕਰਨਗੇ, ਜਿਵੇਂ ਆਹ ਇਲਾਜ ਹੋਈ ਜਾਂਦਾ ਦਿਖਾ ਸਕਦੇ ਇੱਥੇ, ਤੇ ਫੇਰ ਗੋਡੇ ਦਾ ਨੁਕਸ ਲੱਭਦੇ ਨੇ ਤੇ ਨਾੜ ਦਾ ਇਲਾਜ ਜੀ।
ਮਾਤਾ ਤੋਂ ਪੁੱਛਿਓ, ਹੁਣ ਆਪਾਂ ਟਰੀਟਮੈਂਟ ਕਰ ਰਹੇ ਹਾਂ, ਇੱਕ ਗੋਡੇ ਦਾ ਰਹਿ ਗਿਆ, ਇੱਕ ਦਾ ਮੈਂ ਕਰਤਾ।
ਕਿੰਨਾ ਟਾਈਮ ਹੋ ਗਿਆ ਟ੍ਰੀਟਮੈਂਟ ਨੂੰ ਮਾਤਾ, ਕਿੰਨਾ ਟਾਈਮ ਕਰਦੇ ਨੂੰ ਜੀ?
ਹਾਂ ਵੀ।
ਦਸ ਕੁ ਮਿੰਟ ਹੀ ਹੋਏ।
ਦਸ ਹਾਂ ਦਸ ਮਿੰਟ ਲਾਉਂਦੇ ਨੇ ਵੀਰੇ, ਦਸ ਮਿੰਟ ਨਾਲ ਥੋੜ੍ਹਾ ਜਿਹਾ ਦਰਦ ਕਮ ਹੋ ਜਾਂਦਾ।
ਦਸ ਕੁ ਮਿੰਟ ਹੋ ਗਏ ਕਿ ਹਾਂ ਦਰਦ ਕਮ ਹੋ ਗਿਆ।
ਹਾਂ, ਕਮ ਹੋ ਜਾਂਦਾ।
ਇਹਨੇ ਤੁਹਾਨੂੰ ਗੋਲੀ ਤਾਂ ਨਹੀਂ ਦਿੱਤੀ ਡਾਕਟਰ ਸਾਹਿਬ ਨੇ ਕੋਈ ਵੀ ਪਹਿਲਾਂ ਕਹਤਾ ਵੀ ਗੋਲੀ ਖਾ ਲਓ?
ਨਾ, ਗੋਲੀ ਗੋਲੀ ਮੈंਨੇ ਪਹਿਲਾਂ ਵੀ ਨਹੀਂ ਦਿੱਤੀ। ਨਾ ਨਾ, ਕੁਛ ਨਹੀਂ ਕਿਹਾ।
ਠੀਕ ਹੈ, ਨਹੀਂ ਤਾਂ ਉਹਦੇ ਨਾਲ ਦਰਦ ਕਮ ਹੋ ਜਾਂਦਾ।
ਹਾਂ, ਨਾ ਮੈਂ ਦਰਦ ਦੀ ਗੋਲੀਆਂ ਪਹਿਲਾਂ ਮੈਂ ਬਹੁਤ ਖਾ ਕੇ ਦੇਖ ਲਈਆਂ, ਸਮਾਂ ਮੇਰੇ ਗੁਰਦਿਆਂ 'ਚ ਨੁਕਸ ਪੈ ਗਿਆ, ਮੇਰੇ ਮੂੰਹ ਨੂੰ ਸੋਜ ਆਉਣ ਲੱਗ ਗਈ।
ਹੂੰ ਜੀ।
ਹਾਂ, ਮੈਂ ਹੁਣ ਗੋਲੀਆਂ ਬੰਦ ਕਰਕੇ ਨੇ ਮਹੀਨਾ ਵੀਹ ਦਿਨ ਹੋ ਗਿਆ।
ਫਿਰ ਅਪਰੇਸ਼ਨ ਨੂੰ ਵੀ ਕਹਿੰਦੇ ਸੀ ਬਹੁਤ ਲੋਕ ਤਾਂ,
ਕਹੀਂ ਮੇਰਾ ਮੁੰਡਾ ਹੀ ਕਹੀ ਜਾਂਦਾ ਕਿਤੇ ਨਾ ਜਾ, ਅਪਰੇਸ਼ਨ ਕਰਾ। ਮੈਂ ਮੇਰਾ ਮੁੰਡਾ ਹੀ ਕਹੀ ਜਾਂਦਾ ਅਪਰੇਸ਼ਨ ਕਰਵਾ, ਸਿੱਧੇ ਮੱਥੇ ਚੱਲ।
ਆਂਢੀ ਗੁਆਂਢੀ ਵਾਲੇ ਕਹੀ ਜਾਂਦੇ ਨੇ,
ਮੈਂ ਡਰਦੀ ਹਾਂ।
ਇਹ ਇਹ ਕੀ ਕਹਿੰਦੇ ਅਪਰੇਸ਼ਨ ਕਰਾਓ ਜੀ।
ਨਾ ਪੁੱਤ, ਇਹਨਾਂ ਨੇ ਤਾਂ ਕੋਈ ਕਿਹਾ ਨਹੀਂ ਹੈਗਾ ਵਿਚਾਰਿਆਂ ਨੇ, ਇਹਨਾਂ ਨੇ ਤਾਂ ਕਹਿੰਦੇ ਵੀ ਠੀਕ ਹੋ ਜਾਓਗੇ।
ਹੂੰ।
ਹਾਂ, ਚੱਲ ਕਰੇ।
ਉਹ ਦੱਸਤਾ ਵੀ ਇੰਨੇ ਵਾਰੀ ਆਉਣਾ ਪਊ, ਆਹ ਦਿਨ ਆਉਣਾ ਪਊਗਾ।
ਹਾਂ ਹਾਂ, ਕਰੇ ਪਰਮਾਤਮਾ ਠੀਕ ਇਹਨਾਂ ਦਾ ਵੀ।
ਕਿੰਨੇ ਦਿਨ ਆਉਣੇ ਮਾਤਾ ਜੀ?
ਮੈਂ ਚੌਥੇ ਦਿਨ ਆਈ ਹਾਂ ਅੱਜ, ਦੂਜੀ ਵਾਰ ਆਈ ਹਾਂ।
ਠੀਕ ਹੈ। ਦਵਾਈਆਂ ਦਈ ਜਾਂਦੇ ਨੇ ਡਾਕਟਰ ਤੋਂ, ਖਾ ਖਾ ਅੱਕੀ ਜਾਂਦੇ ਹੋ, ਇਹ ਨਹੀਂ ਦਿੰਦੇ, ਇਹਨਾਂ ਨੂੰ ਕੀ ਕਹਿਣਾ ਚਾਹੁੰਦੇ ਮੰਨ ਲਓ?
ਨਾ, ਮੈਂ ਤਾਂ ਇਹਨਾਂ ਨੂੰ ਧੰਨਵਾਦ।
ਧੰਨਵਾਦ, ਇੱਕੀ ਸ਼ਬਦ ਕਰਤਾ ਮਾਤਾ, ਧੰਨਵਾਦ। ਫਿਰ ਸੋਨੂੰ ਤੁਹਾਡੇ ਰਿਸ਼ਤੇਦਾਰ ਆਨੰਦ ਭਰਜਾਈ ਜੋ ਵੀ ਲੈ ਕੇ ਆਏ ਸੀ, ਤੁਸੀਂ ਵੀ ਅੱਗੇ ਵਾਸਤੇ ਰਾਹ ਪਾਉਂਗੇ ਲੋਕਾਂ ਨੂੰ?
ਹਾਂ ਹਾਂ ਹਾਂ, ਪਾਵਾਂਗੇ। ਮੇਰੇ ਨਾਲ ਤਾਂ ਉਹਨੂੰ ਤਿਆਰ ਨੇ, ਮੈਨੂੰ ਮੈਂ ਹੈਗੀ ਰਾਮ ਆਉਣ ਦੇ ਭਾਈ।
ਪਿੰਡ ਵਾਲੀਆਂ ਆਂਢਣ ਗੁਆਂਢਣ ਜਿਹੜੇ ਬਹਿੰਦੇ ਨੇ, ਦੱਸੇ ਉਹਨਾਂ ਨੂੰ ਵੀ ਐਂ ਜੋੜਾਂ 'ਚ ਲੈ ਵੀ ਦੇਖ ਤਰੋ ਆਹ ਕਰ ਰਹੇ ਨੇ ਗੋਡੇ ਤੇ
ਹਾਂ ਹਾਂ, ਵੀ ਮੈਂ ਮੈਨੂੰ ਰਾਮ ਆਉਣ ਦੇ ਵੀ ਭਾਈ, ਤੁਸੀਂ ਮੇਰੇ ਨਾਲ ਚੱਲਿਓ, ਮੈਂ ਤੁਹਾਡੇ ਨਾਲ ਖਾਸ਼ੂ ਹੀ ਆਉਂਗੀ, ਜੇ ਮੈਂ ਨਾ ਵੀ ਜਾਣਾ ਹੋਵੇ ਤਾਂ ਵੀ ਆਉਂਗੀ।
ਫਰਕ ਪੈਣਾ ਸ਼ੁਰੂ ਹੋ ਗਿਆ।
ਹਾਂ।
ਹਰ ਇੱਕ ਬੰਦੇ ਦੀ ਬਾਡੀ ਦੇ ਉੱਤੇ ਡਿਪੈਂਡ ਹੁੰਦਾ ਜੀ।
ਨਹੀਂ, ਤੁਸੀਂ ਪਹਿਲੀ ਵਾਰੀ ਕੋਈ ਪੇਸ਼ੈਂਟ ਮਰੀਜ਼ ਉਰੇ ਆਇਆ ਗੋਡੇ, ਉਹਨੂੰ ਦੱਸ ਦੋਗੇ ਵੀ ਭਾਈ ਤੇਰਾ ਇੰਨਾ ਕੁ ਸਮਾਂ ਲੱਗ ਸਕਦਾ?
ਹਾਂਜੀ, ਦੱਸਦੇ ਦੱਸ ਦਿੰਦੇ ਹਾਂ ਜੀ ਅਸੀਂ।
ਹੂੰ
ਕਈ ਵਾਰ ਨੂੰ ਕਈ ਵਾਰ ਤਾਂ ਬੰਦਾ ਪਹਿਲੀ ਵਾਰ 'ਚ ਠੀਕ ਹੋ ਜਾਂਦਾ, ਕਈ ਵਾਰ ਬੰਦੇ ਨੂੰ ਦੋ ਤਿੰਨ ਮਹੀਨੇ ਵੀ ਲੱਗ ਜਾਂਦੇ ਨੇ, ਕਈ ਵਾਰ ਨੂੰ ਜ਼ਿਆਦਾ ਟਾਈਮ ਵੀ ਲੱਗ ਜਾਂਦਾ।
ਹੂੰ ਹੂੰ
ਰੀਜ਼ਨ ਇਹ ਹੈ ਬੰਦੇ ਦੀ ਬਾਡੀ ਆਪਦੀ ਹੈ ਜੀ। ਹੁਣ ਜਿਹੜੇ ਗੋਡੇ ਹੀ ਸੌ ਪਰਸੈਂਟ ਖਤਮ ਹੋ ਗਏ ਹੈ ਨਾ, ਹੁਣ ਤਾਂ ਟਾਈਮ ਲੱਗੂਗਾ ਹੀ ਲੱਗੂਗਾ ਜੀ।
ਹੂੰ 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 ਕੋਈ ਪਚਵੰਜਾ ਕੁ ਸਾਲ ਦੀ ਉਮਰ ਵਾਲਾ ਬਜ਼ੁਰਗ ਮਾਤਾ ਜਾਂ ਹਨਾ, ਗੋਡਿਆਂ ਤੋਂ ਜਮਾਂ ਐਂ ਕਹਿੰਦਾ ਵੀ ਮੈਂ ਅਪਰੇਸ਼ਨ ਕਰਾਉਣਾ, ਤੁਰਿਆ ਨਹੀਂ ਜਾਂਦਾ ਜੀ, ਗੋਡੇ ਮਾਰਦਾ ਨਾ।
ਹਾਂਜੀ ਹਾਂਜੀ ਹਾਂਜੀ
ਜੇ ਤੁਹਾਡੇ ਕੋਲੇ ਆਉਂਦਾ, ਤੁਹਾਡੇ ਸਾਰੇ ਰੂਲ ਫੋਲੋ ਕਰਦਾ, ਜਿਹੜੇ ਤੁਸੀਂ ਪਰਹੇਜ਼ ਕਰੋਗੇ, ਤੁਸੀਂ ਆਹ ਥੈਰੇਪੀ ਕਰੋਗੇ, ਫਰਕ ਉਹਨਾਂ ਨੂੰ ਵੀ ਪੈ ਜੂਗੀ।
ਬਿਲਕੁਲ ਜੀ। ਹਾਂਜੀ, ਸੌ ਪਰਸੈਂਟ ਗਰੰਟੀ ਨਾਲ ਕਹਿੰਦੇ ਜੀ ਅਸੀਂ। ਅਸੀਂ ਤਿੰਨ ਵਾਰ 'ਚ ਬੰਦੇ ਨੂੰ ਦਿਖਾ ਦਿੰਦੇ ਹਾਂ ਜੀ ਤੁਹਾਨੂੰ ਫਰਕ ਪਊਗਾ ਕਿ ਨਹੀਂ ਪਊਗਾ।
ਹੂੰ ਹੂੰ
ਤਿੰਨ ਸਿਟਿੰਗਾਂ ਇੱਕ ਵਾਰ ਲੈ ਕੇ ਦੇਖੋ ਤੁਸੀਂ, ਜੇ ਚੌਥੀ ਸਿਟਿੰਗ 'ਚ ਤੁਹਾਨੂੰ ਫਰਕ ਪੈਂਦਾ ਤਾਂ ਮੇਰੇ ਕੋਲ ਆਓ, ਨਹੀਂ ਮੇਰੇ ਕੋਲ ਨਾ ਆਓ।
ਜਦੋਂ ਤੁਸੀਂ ਇਲਾਜ ਕਰਾਉਣ ਆਓਗੇ ਉਰੇ ਗੋਡੇ ਦਾ ਜਾਂ ਲੱਤ ਦਾ ਜਾਂ ਕਿਸੇ ਵੀ ਜੋੜ ਦਾ, ਇਹ ਡਾਕਟਰ ਸਾਹਿਬ ਦੇਖਣਗੇ ਤੁਹਾਨੂੰ, ਉਦੋਂ ਦੱਸਣਗੇ ਵੀ ਤੁਹਾਡਾ ਇਲਾਜ ਸ਼ੁਰੂ ਹੋ ਗਿਆ, ਵੀ ਕਿੰਨੇ ਟਾਈਮ ਤੁਹਾਨੂੰ ਆਉਣਾ ਪਊਗਾ। ਉਹ ਸਮੇਂ 'ਚ ਤੁਹਾਨੂੰ ਦਵਾਈ ਨਹੀਂ ਦਿੰਦੇ, ਤੁਹਾਨੂੰ ਪਰਹੇਜ਼ ਜ਼ਰੂਰ ਦੱਸਣਗੇ ਵੀ ਆਹ ਚੀਜ਼ ਖਾਣੀ ਨਹੀਂ ਜਾਂ ਮਤਲਬ ਕਿ ਇੱਦਾਂ ਤੁਰਨਾ ਨਹੀਂ, ਐਂ ਪ੍ਰੈਕਟਿਸ ਕਰਨੀ, ਉਹ ਚੀਜ਼ ਖਾਣੀ ਨਹੀਂ। ਮਾਤਾ ਜੀ ਤੁਰੋ ਹੁਣ ਥੋੜ੍ਹਾ ਜਿਹਾ।
ਇੱਕ ਵਾਰੀ ਤਾਂ ਪੁੱਤਾਂ ਜਦ ਕਰ ਦਿੰਦਾ ਵੀ ਠੀਕ ਲੱਗਦਾ ਵੀ ਜਣੋ ਆਰਾਮ ਹੈ।
ਹਾਂ, ਮੇਨ ਕਾਰਨ ਇਹ ਆ ਵੀ ਗੋਲੀ ਨਹੀਂ ਦਿੱਤੀ।
ਬਾਕੀ ਹਾਂ ਨਾ ਗੋਲੀ ਕੋਈ ਦਿੱਤੀ ਨਹੀਂ ਹੈਗੀ ਮੈਨੂੰ।
ਤੁਰੇ ਚੱਲੋ ਮਾਤਾ। ਠੀਕ ਹੈ।
ਹਾਂ,
ਲੈ ਮਾਤਾ, ਤੁਸੀਂ ਕੌਣ ਆਏ ਇਹਨਾਂ ਨਾਲ ਜੀ?
ਇਹ ਮੇਰੀ ਭਰਜਾਈ।
ਫਿਰ ਤੁਸੀਂ ਇਹਨਾਂ ਨੂੰ ਹੁਣ ਪਹਿਲਾਂ ਚੜ੍ਹ ਕੇ ਪੌੜੀ ਫੜ ਕੇ ਲਿਆ, ਹੁਣ ਪੌੜੀ ਉਤਰ ਕੇ ਨਾ ਭੱਜ ਜਾਣ, ਤੁਸੀਂ ਨਾਲ ਜਾਓ ਜੀ ਇਹਨਾਂ ਦੇ।
ਹਾਂ, ਨਹੀਂ ਬੇਟਾ, ਹੁਣ ਠੀਕ ਨੇ, ਬਹੁਤ ਫਰਕ ਹੈ।
ਲੈ ਮਾਤਾ ਦਾ ਗੋਡੇ ਦਾ ਇਲਾਜ ਯਾਰ ਨਾਲ ਮੌਕੇ ਤੇ ਮੌਕੇ ਇਲਾਜ ਕਰੀ ਜਾਂਦੇ ਨੇ।
ਹਾਂ।
ਆ ਹੁਣ ਇੱਕ ਦੂਜਾ ਮਾਤਾ ਹੋਰ ਬੈਠ ਰਹੀ ਆ। ਤੇ ਮਾਤਾ ਜੀ ਨੂੰ ਕੀ ਪ੍ਰੋਬਲਮ ਆ ਜੀ ਮਾਤਾ ਤੁਹਾਨੂੰ?
ਮੈਨੂੰ ਜੀ ਬੈਕ ਦੀ ਪ੍ਰੋਬਲਮ ਹੈ, ਮੇਰੇ ਮਣਕੇ ਤਿੰਨ ਦਬ ਗਏ ਸੀ, ਐਲ ਥ੍ਰੀ ਅਤੇ ਫੋਰ ਅਤੇ ਫਾਈਵ, ਅਤੇ ਫਿਰ ਉਹਨਾਂ ਦੇ ਕਾਰਨ ਹੀ ਕਹਿੰਦੇ ਸੀ ਗੋਡਿਆਂ ਦੀ ਪ੍ਰੋਬਲਮ ਹੋ ਗਈ ਹੈ।
ਪਹਿਲਾਂ ਵੀ ਆਏ ਹੋ? ਹੂੰ। ਕੀ ਕਹਿੰਦੇ ਡਾਕਟਰ ਸਾਹਿਬ ਹੁਣ ਤੁਹਾਨੂੰ ਜੀ?
ਵੀ ਕਹਿੰਦੇ ਸੀ ਠੀਕ ਹੋ ਜਾਓਗੇ।
ਹੂੰ, ਤੁਹਾਡਾ ਵਿਸ਼ਵਾਸ ਵੱਧਿਆ ਜੀ, ਕਿਉਂਕਿ ਵਿਸ਼ਵਾਸ ਕਰਨਾ ਪੈਂਦਾ ਹਰੇਕ ਚੀਜ਼।
ਹਾਂਜੀ। ਹਾਂਜੀ ਹਾਂਜੀ, ਵਿਸ਼ਵਾਸ ਤਾਂ।
ਪਹਿਲਾਂ ਵੀ ਬਹੁਤ ਥਾਵੇਂ ਗਏ ਹੋ, ਇਹ ਤਾਂ ਨਹੀਂ ਫਰਕ ਪਹਿਲਾਂ?
ਹਾਂਜੀ ਹੈ ਕਈ ਉਹ ਇੱਦਾਂ ਜਦੋਂ ਹੁਣ ਐਲੋਪੈਥਿਕ ਦਵਾਈ ਲੈ ਲਈ ਦੀ, ਥੋੜ੍ਹੀ ਦੇਰ ਉਹਦੇ ਨਾਲ ਦਬ ਜਾਂਦਾ ਵਾ।
ਦਵਾਈਆਂ ਦਵਾਈਆਂ 'ਚ ਕੋਈ ਪਤਾ ਨਹੀਂ ਲੱਗਦਾ ਇਹਨਾਂ, ਸਭ ਤੋਂ ਵੱਡੀ ਗੱਲ ਦਵਾਈਆਂ 'ਚ।
ਹਾਂਜੀ, ਫਿਰ ਥੋੜ੍ਹੀ ਦੇਰ ਬਾਅਦ ਫਿਰ ਜਦੋਂ ਦਵਾਈਆਂ ਦਾ ਅਸਰ ਖਤਮ ਹੋ ਜਾਂਦਾ, ਫਿਰ ਪ੍ਰੋਬਲਮ ਸ਼ੁਰੂ ਹੋ ਜਾਂਦੀ ਹੈ।
ਹੂੰ। ਆਹ ਇਲਾਜ ਹੋਈ ਜਾਂਦਾ ਨਾਲ ਦੀ ਨਾਲ ਆਪਾਂ ਕਰੀ ਜਾਂਦੇ ਹਾਂ। ਤੇ ਆਹ ਡਾਕਟਰ ਸਾਹਿਬ ਨਾਲ ਗੱਲ ਕਰ ਰਹੇ ਹਾਂ। ਡਾਕਟਰ ਸਾਹਿਬ, ਇਹ ਕਾਹਦਾ ਇਲਾਜ ਕਰ ਰਹੇ ਹੋ ਜੀ?
ਸਰਵਾਈਕਲ ਦਾ ਕਰ ਰਿਹਾ ਸਰ, ਉੱਪਰ ਚੱਕੋ।
ਨਹੀਂ, ਸਰਵਾਈਕਲ ਦਾ ਵੀ ਇਲਾਜ ਆ ਜੀ? ਮੰਨ ਲਓ ਮੈਂ ਹੱਡਾਂ ਜੋੜਾਂ ਦਾ ਦੱਸਿਆ ਜੀ,
ਹਾਂਜੀ ਹਾਂਜੀ ਹੁੰਦਾ ਜੀ, ਸਰਵਾਈਕਲ ਦਾ ਵੀ ਹੁੰਦਾ।
ਸਰਵਾਈਕਲ ਦੇ ਦੋ ਤਿੰਨ ਚਾਰ ਕਾਰਨ ਦੱਸ ਦੋਗੇ ਜਿੰਨਾ ਕਰਕੇ ਹੁੰਦਾ ਜੀ?
ਜ਼ਿਆਦਾ ਸੀਟਿੰਗ ਜੋਬ ਨਾਲ ਵੀ ਹੋ ਜਾਂਦਾ ਜੀ। ਇੱਕ ਡਾਇਰੈਕਸ਼ਨ ਦੇ ਵਿੱਚ ਲਗਾਤਾਰ ਬੈਠੇ ਰਹਿਣਾ ਇੱਕ ਪੋਜੀਸ਼ਨ ਦੇ ਵਿੱਚ, ਉਹਦੇ ਨਾਲ ਵੀ ਹੋ ਜਾਂਦਾ।
ਗਰਦਨ ਨਹੀਂ ਹਿਲਾਉਣੀ, ਸਰਾਣਾ ਜੇ ਉੱਪਰ ਲਾ ਕੇ ਪੈ ਗਏ ਜੀ।
ਗਰਦਨ ਨਹੀਂ ਜ਼ਿਆਦਾ ਸਰਾਣਾ ਲੈਣ ਨਾਲ। ਕਈ ਕਾਰਨ ਨੇ ਜੀ, ਕਈ ਕਾਰਨ ਨਾਲ ਹੋ ਜਾਂਦਾ।
ਇਹ ਫਿਰ ਸਰਵਾਈਕਲ ਇਹ ਤਾਂ ਨੁਕਸ ਆ, ਇਹਦੀ ਤਾਂ ਦਵਾਈ ਦਿੰਦੇ ਹੋਵੋਗੇ ਨਾਲ?
ਨਹੀਂ, ਦਵਾਈ ਕੋਈ ਨਹੀਂ ਦਿੰਦੇ ਜੀ।
ਇਹਦੀ ਕੋਈ ਦਵਾਈ ਨਹੀਂ ਦਿੰਦੇ, ਇਹ ਵੀ ਤੁਸੀਂ ਇੱਦਾਂ ਹੀ ਕਰੋਗੇ।
ਹਾਂ, ਇਹ ਤਾਂ ਸੈਟਿੰਗ ਹੀ ਆ ਬਸ। ਹਾਂਜੀ, ਮਣਕਿਆਂ ਦੀ ਪੋਜੀਸ਼ਨ ਆ।
ਊਂ ਜੇ ਬੱਤਕ ਦਾ ਸਰਵਾਈਕਲ ਦਾ ਨੁਕਸ ਕਿਸੇ ਨੂੰ ਕਹਿ ਤਾ ਵੀ ਤੈਨੂੰ ਸਰਵਾਈਕਲ ਆ ਕਿਸੇ ਬੰਦੇ ਨੂੰ, ਕਿੰਨੇ ਕੁ ਵਾਰ ਆਉਣਾ ਪਊ ਜੀ ਉਰੇ?
ਹਾਂਜੀ ਹਾਂਜੀ। ਇਹ ਡਿਪੈਂਡ ਕਰਦਾ ਕਿੰਨਾ ਕੁ ਸਰਵਾਈਕਲ ਆ, ਕਿੰਨੇ ਕੁ ਮਣਕੇ ਉੱਠੇ ਹੋਏ ਆ।
ਫਰਕ ਪੈਣਾ ਸ਼ੁਰੂ ਹੋ ਜੀ ਦੋ ਚਾਰ ਵਾਰ 'ਚ?
ਪਹਿਲੀ ਵਾਰ 'ਚ ਫਰਕ ਤਾਂ ਲੱਗ ਜਾਂਦਾ, ਕਈ ਵਾਰ ਦੂਜੀ ਤੀਜੀ ਸੀਟਿੰਗ 'ਚ ਲੱਗ ਜਾਂਦਾ। ਉਹ ਵੀ ਡਿਪੈਂਡ ਕਰਦਾ ਪ੍ਰੋਬਲਮ ਕਿੰਨੀ ਕੁ ਆ।
ਹਰੇਕ ਵਾਰੀ ਤਿੰਨ ਸੌ ਰੁਪਏ ਫੀਸ ਹੈ ਜੀ ਕਿ ਮੰਨ ਲਓ ਦੂਜੀ ਵਾਰ ਤਾਂ ਵੱਧ ਦਵਾਈਆਂ ਦਊ?
ਨਹੀਂ ਸਰ, ਹਰੇਕ ਵਾਰ ਤਿੰਨ ਸੌ ਰੁਪਏ।
ਲੈ ਵੀ ਹੁਣ ਤੁਹਾਨੂੰ ਪਤਾ ਟਿਕਾਣਾ ਪੂਰਾ ਦੱਸ ਦਈਏ ਵੀ ਕਿੱਥੇ ਨੇ ਡਾਕਟਰ ਸਾਹਿਬ, ਆਪਣੀ ਲੋਕੇਸ਼ਨ ਕਿੱਥੇ ਹੈ? ਪਟਿਆਲੇ 'ਚ ਤਾਂ ਹੈਗੀ ਹੈ ਜੀ।
ਪਟਿਆਲੇ ਜੀ ਸਮਾਣਾ ਰੋਡ ਦੇ ਉੱਤੇ ਹੈ, ਨੇੜੇ ਅਜੂਬਾ ਪੋ ਪੈਲਸ ਹੈ ਜੀ ਅਤੇ ਨੇੜੇ ਪਸਿਆਣਾ ਪਿੰਡ ਹੈ ਜੀ।
ਜੀ ਜੀ ਤੇ ਆਪਾਂ ਲਾ
B S health care clinic ਦਾ ਨਾਮ ਹੈ ਜੀ। ਇੱਥੇ ਨੇੜੇ ਗ੍ਰੀਨ ਪਾਰਕ ਕਲੋਨੀ ਹੈ ਜੀ ਸਮਾਣਾ।
ਮੈਪ ਤੇ ਵੀ ਸਰਚ ਕਰਕੇ ਆ ਸਕਦੇ ਹੋ, ਮੈਪ ਤੇ ਵੀ ਸਰਚ ਕਰ ਸਕਦੇ ਹੋ, ਸਨੈਪ ਸਨੂਪਚੈਟ ਤੇ ਸਾਰੇ ਕਿਤੇ ਲੋਕੇਸ਼ਨ ਆਉਂਦੀ ਆ, ਤੇ ਉੱਪਰ ਪਏ ਨੇ ਨੰਬਰ, ਇਹਨਾਂ ਤੇ ਸੰਪਰਕ ਕਰ ਲਿਓ।
ਹਾਂਜੀ ਹਾਂਜੀ, ਆ ਸਕਦੇ ਹਾਂ ਜੀ।
ਸ਼ੁਕਰੀਆ ਜੀ।